ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸਿੱਧੂ ਮੂਸੇਵਾਲੇ ਦੇ ਬਾਰੇ ਜਿਹੜੀ ਉਹਦੇ ਖਾਸ ਦੋਸਤ ਮਨਜਿੰਦਰ ਮਾਖਾ ਨੇ ਬੁੱਕ ਲਿਖੀ ਆ, ਉਹਦੇ ਕਾਂਡਾਂ ਬਾਰੇ ਗੱਲ ਕਰ ਰਹੇ ਹਾਂ। ਅੱਜ ਆਪਾਂ ਆਪਣੀ ਵੀਡੀਓ ਦੇ Part-15 ਬਾਰੇ ਔਰ Kand-16 ਬਾਰੇ ਗੱਲ ਕਰ ਰਹੇ ਹਾਂ। ਇਹ ਗੱਲ ਸੋਚਣ ਵਾਲੀ ਹੈ, ਜੋ ਆਦਮੀ ਦੁਨੀਆ ਦਾ ਸਭ ਤੋਂ ਮਸ਼ਹੂਰ ਪੰਜਾਬੀ ਗਾਇਕ ਹੋਵੇ, ਜਿਸ ਨੂੰ ਕਰੋੜਾਂ ਲੋਕ ਪਿਆਰ ਕਰਦੇ ਹੋਣ ਤੇ ਜਿਸ ਦੇ ਘਰ ਹਰ ਰੋਜ਼ ਲੱਖਾਂ ਰੁਪਈਏ ਡਿੱਗਦੇ ਹੋਣ, ਜੋ ਆਦਮੀ ਆਪਣੇ ਮੂੰਹੋਂ ਇਹ ਗੱਲ ਕਹਿੰਦਾ ਹੋਵੇ ਕਿ ਉਹ ਕਿਸੇ ਰੇਸ ਦਾ ਦੌੜਾਕ ਨਹੀਂ, ਉਸਦਾ ਬਸ ਇੱਕ ਨੰਬਰ ਹੈ ਤੇ ਉਹ ਨੰਬਰ ਪਹਿਲਾ ਏ, ਉਸ ਨਾਲ ਕਿਸੇ ਦਾ ਵੀ ਕੋਈ ਮੁਕਾਬਲਾ ਨਹੀਂ, ਉਹ ਇਕੱਲਾ ਏ। ਜਿਸ ਮਨੁੱਖ ਦਾ ਪ੍ਰਕਾਸ਼ ਸੂਰਜ ਜਿੰਨਾ ਹੋਵੇ, ਜਿਸਦੇ ਆਸੇ-ਪਾਸੇ ਮੰਤਰੀਆਂ ਦੇ ਮੁੰਡੇ ਤੁਰੇ ਫਿਰਦੇ ਹੋਣ, ਜਿਸ ਨੂੰ ਡਰੇਕ ਫੋਲੋ ਕਰਦਾ ਹੋਵੇ, ਜਿਸ ਕੋਲ ਇੰਟਰਨੈਸ਼ਨਲ ਆਡੀਅੰਸ ਹੋਵੇ, ਉਸ ਨੂੰ MLA ਬਣਨ ਦੀ ਕੀ ਚਾਹਤ। ਇਸ ਦੇ ਦੋ ਵੱਡੇ ਕਾਰਨ ਨੇ ਜੋ ਮੈਂ ਵੇਖੇ। ਉਹਨਾਂ ਵਿੱਚੋਂ ਇੱਕ ਸੀ ਪਛੜੇਪਣ ਨੂੰ ਦੂਰ ਕਰਨਾ, ਕਿਉਂਕਿ ਮਾਨਸਾ ਵੱਲ ਕਦੇ ਕਿਸੇ ਦੀ ਨਜ਼ਰ ਹੀ ਨਹੀਂ ਗਈ। ਜਿਵੇਂ ਮੈਂ ਸ਼ੁਰੂ ਵਿੱਚ ਦੱਸਿਆ ਕਿ ਇਹ ਕੈਂਸਰ ਬੈਲਟ ਦੇ ਨਾਮ ਨਾਲ ਮਸ਼ਹੂਰ ਹੈ ਤੇ ਇੱਥੇ ਕੋਈ ਵੀ ਕੈਂਸਰ ਦਾ ਹਸਪਤਾਲ ਨਹੀਂ, ਕੋਈ ਸਿੱਖਿਆ ਸਹੂਲਤ ਨਹੀਂ। ਉਸ ਦਾ ਆਪਣੇ ਲੋਕਾਂ ਪ੍ਰਤੀ ਪ੍ਰੇਮ ਸਭ ਨੂੰ ਪਤਾ ਹੈ। ਤੇ ਦੂਜਾ ਕਾਰਨ ਸੀ ਇਸ ਸਿਸਟਮ ਵਿੱਚ ਜਿਉਂਦੇ ਰਹਿਣ ਲਈ ਹੁਣ ਸ਼ਕਤੀ ਦੀ ਲੋੜ ਸੀ, ਪਾਵਰ ਦੀ ਲੋੜ ਸੀ। ਉਹ ਪਾਵਰ ਜੋ ਸਿਆਸਤ ਵਿੱਚ ਰਹਿ ਕੇ ਮਿਲ ਸਕਦੀ ਸੀ, ਕਿਉਂਕਿ ਬੇਸ਼ੱਕ ਉਹ ਕਿੰਨਾ ਵੀ ਨਾਮ ਕਮਾ ਲੈਂਦਾ, ਕਿੰਨੀ ਵੀ ਦੁਨੀਆ ਉਸ ਦੀ ਫੈਨ ਹੋ ਜਾਂਦੀ, ਪਰ ਸੱਤਾ ਵਿੱਚ ਜੋ ਸ਼ਕਤੀ ਹੈ ਤੇ ਕੁਰਸੀ ਤੇ ਬੈਠੇ ਲੋਕਾਂ ਵੱਲ ਕੋਈ ਝਾਕਦਾ ਤੱਕ ਨਹੀਂ। ਜਿਸ ਤਰ੍ਹਾਂ ਦਾ ਗਾਰਦ ਸਿਆਸਤਦਾਨ ਲੈ ਕੇ ਤੁਰਦੇ ਨੇ, ਉਹ ਜਿਉਂਦੇ ਰਹਿਣ ਲਈ ਜ਼ਰੂਰੀ ਸੀ। ਇਹ ਦੋਵੇਂ ਕਾਰਨਾਂ ਕਰਕੇ ਉਸਨੇ ਰਾਜਨੀਤੀ ਕਰਨ ਦਾ ਫੈਸਲਾ ਕਰ ਲਿਆ। ਫੈਸਲਾ ਕਰ ਤਾਂ ਲਿਆ, ਪਰ ਅੰਦਰ ਇੱਕ ਤੂਫਾਨ ਖੜਾ ਹੋ ਗਿਆ। ਉਹ ਹੁਣ ਤੱਕ ਜਿਸ ਵਿਚਾਰਧਾਰਾ ਨਾਲ ਜੁੜਿਆ ਆ ਰਿਹਾ ਸੀ, ਉਹ ਵਿਚਾਰਧਾਰਾ ਉਸ ਨੂੰ ਇਹ ਇਜਾਜ਼ਤ ਨਹੀਂ ਸੀ ਦਿੰਦੀ ਕਿ ਉਹ ਕਾਂਗਰਸ ਨਾਲ ਜੁੜੇ, ਕਿਉਂਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਉਪਾਸ਼ਕ ਸੀ ਤੇ ਕਾਂਗਰਸ ਦੇ ਮੱਥੇ ਉੱਪਰ 1984 ਦਾ ਐਸਾ ਕਲੰਕ ਸੀ ਜੋ ਕਦੇ ਧੋਇਆ ਨਹੀਂ ਜਾ ਸਕਦਾ। ਉਹ ਬਲਬੀਰ ਸਿੰਘ ਭਰਪੂਰ ਦੇ ਭਾਸ਼ਣ ਸੁਣ ਸੁਣ ਵੱਡਾ ਹੋਇਆ ਸੀ ਤੇ ਕਾਂਗਰਸ ਲਈ ਕੰਮ ਕਰਨਾ ਉਸਦੇ ਅੰਦਰ ਭੁਚਾਲ ਮਚਾ ਰਿਹਾ ਸੀ। ਇਹ ਪਹਿਲਾ ਫੈਸਲਾ ਸੀ ਜੋ ਉਸਨੇ ਕਾਹਲੀ ਵਿੱਚ ਲਿਆ। ਇਸ ਫੈਸਲੇ ਕਰਕੇ ਉਸਦਾ ਅੰਦਰ ਆਪਣੇ ਆਪ ਨਾਲ ਲੜ ਪਿਆ, ਪਰ ਹੁਣ ਉਹ ਵਾਪਸ ਨਹੀਂ ਮੁੜ ਸਕਦਾ। ਕਾਂਗਰਸ ਪਾਰਟੀ ਨਾਲ ਜੁੜਨ ਤੋਂ ਬਾਅਦ ਲਗਭਗ 2 ਲੱਖ ਬੰਦਾ ਉਸਨੂੰ ਇੱਕਦਮ ਅਨਫੋਲੋ ਕਰ ਗਿਆ। ਇਹ ਉਹ ਸਮਾਂ ਸੀ ਜਦੋਂ ਬਹੁਤ ਜ਼ਿਆਦਾ ਸ਼ੋਹਰਤ ਤੋਂ ਬਾਅਦ ਉਸਦਾ ਗ੍ਰਾਫ ਥੱਲੇ ਨੂੰ ਆਇਆ। ਕਾਰਨ ਬੇਸ਼ੱਕ ਕਾਂਗਰਸ ਨਾਲ ਜੁੜਨਾ ਸੀ ਤੇ ਆਪਣੀ ਵਿਚਾਰਧਾਰਾ ਦੇ ਖਿਲਾਫ ਜਾ ਕੇ ਲਿਆ ਫੈਸਲਾ। ਇੱਕ ਵਾਰ ਫਿਰ ਮੀਡੀਆ, ਸੋਸ਼ਲ ਮੀਡੀਆ ਤੇ ਉਸਦਾ ਵਿਰੋਧ ਸ਼ੁਰੂ ਹੋ ਗਿਆ। ਉਸ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਛਾਪੀਆਂ ਜਾ ਰਹੀਆਂ ਸੀ, ਪਰ ਉਸਨੇ ਆਪਣੇ ਫੈਸਲੇ ਨਾਲ ਵਫਾਦਾਰ ਰਹਿਣ ਦਾ ਮਨ ਬਣਾ ਲਿਆ ਸੀ, ਫਿਰ ਭਾਵੇਂ ਕੋਈ ਵੀ ਕੁਝ ਵੀ ਕਹੇ। ਮੈਨੂੰ ਯਾਦ ਹੈ ਜਦੋਂ ਉਹ ਵੋਟਾਂ ਵਿੱਚ ਖੜਾ ਹੋ ਗਿਆ ਤਾਂ ਸਾਡੇ ਆਪਸੀ ਮਤਭੇਦ ਸੀ, ਲਗਭਗ ਅਸੀਂ 2 ਮਹੀਨੇ ਨਹੀਂ ਬੋਲੇ, ਪਰ ਖਬਰ ਸਾਰੀ ਹੀ ਸੀ ਕੀ ਕੀ ਚੱਲ ਰਿਹਾ ਏ। ਫਿਰ ਇੱਕ ਦਿਨ ਉਸਦਾ ਫੋਨ ਆਇਆ ਤੇ ਬੋਲ ਸਨ, ਮੈਂ ਆਪ ਆ ਕੇ ਲੈ ਕੇ ਜਾਵਾਂ ਜਾਂ ਫਿਰ ਆਪਣੇ ਆਪ ਆ ਜਾਓਗੇ? ਇਹ ਸਾਡੇ ਸਭ ਲਈ ਸੀ, ਜਿਸ ਵਿੱਚ ਮੇਰਾ ਭਰਾ ਵੀ ਸ਼ਾਮਲ ਸੀ। ਮੈਂ ਜਦੋਂ ਉਸ ਕੋਲ 2 ਮਹੀਨੇ ਬਾਅਦ ਗਿਆ ਤਾਂ ਉਹ ਮੀਡੀਆ ਨਾਲ ਗੱਲਬਾਤ ਕਰ ਰਿਹਾ ਸੀ, ਉਸਦੀ ਨਜ਼ਰ ਮੇਰੇ 'ਚ ਸੀ। ਮੈਂ ਪਾਸੇ ਖੜਾ ਰਿਹਾ। ਜਦੋਂ ਸਭ ਗੱਡੀਆਂ 'ਚ ਬੈਠਣ ਲੱਗੇ ਤਾਂ ਉਸਨੇ ਆਪਣੇ ਨਾਲ ਬੈਠਣ ਵਾਲੇ ਮੁੰਡੇ ਨੂੰ ਕਿਹਾ ਕਿ ਉਹ ਪਿਛਲੀ ਗੱਡੀ 'ਚ ਜਾ ਕੇ ਬੈਠੇ। ਉਸਨੇ ਮੈਨੂੰ ਨਾਲ ਬੈਠਣ ਦਾ ਇਸ਼ਾਰਾ ਕੀਤਾ ਸੀ। ਫਿਰ ਵੀ ਕਿੰਨਾ ਚਿਰ ਦੋਵੇਂ ਚੁੱਪ ਰਹੇ ਤੇ ਫਿਰ ਇੱਕੋ ਦਮ ਉੱਚੀ ਉੱਚੀ ਹੱਸਣ ਲੱਗੇ। ਉਸਦੀਆਂ ਅੱਖਾਂ ਹਲਕੀਆਂ ਨਮ ਸੀ। ਇਹ ਪਹਿਲੀ ਵਾਰ ਨਹੀਂ ਸੀ, ਉਸ ਤੋਂ ਪਹਿਲਾਂ ਵੀ ਅਸੀਂ ਗੁੱਸੇ ਹੋਏ ਸਾਂ। ਉਸਦਾ ਕਾਰਨ ਸੀ ਕਿ ਅਸੀਂ ਉਸ ਨੂੰ ਲੇਹ ਲਦਾਖ ਨਾਲ ਨਹੀਂ ਸੀ ਲੈ ਕੇ ਗਏ। ਬੇਸ਼ੱਕ ਟੂਰ ਉਸਨੇ ਬਣਾਇਆ ਸੀ, ਪਰ ਬਲਕੌਰ ਸਿੰਘ ਨੇ ਸਾਨੂੰ ਸਮਝਾਇਆ, ਕਿਹਾ ਕਿ ਉੱਥੇ ਸਿੱਧੂ ਦੀ ਸਿਕਿਉਰਿਟੀ ਦਾ ਬਹੁਤ ਚੱਕਰ ਪੈ ਜਾਣਾ, ਇਸ ਲਈ ਅਸੀਂ ਉਸ ਨੂੰ ਟਾਲ ਗਏ।
ਬਾਅਦ ਵਿੱਚ ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਸਟੋਰੀਆਂ ਪਾਉਂਦੇ ਰਹੇ ਤਾਂ ਉਹ ਘਰੇ ਕਲੇਸ਼ ਕਰਦਾ ਰਿਹਾ, ਤਾਂ ਮਾਤਾ ਨੇ ਸਾਨੂੰ ਕਿਹਾ ਕਿ ਤੁਸੀਂ ਵੀਡੀਓ ਨਾ ਪਾਓ, ਇਹ ਸਾਡੇ ਨਾਲ ਉਨਾ ਹੀ ਵੱਧ ਲੜਦਾ ਹੈ। ਮੇਰੇ ਕੁਝ ਜਾਣਕਾਰ ਫੋਟੋ ਕਰਵਾਉਣ ਗਏ ਤਾਂ ਉਸਨੇ ਫੋਟੋ ਨਹੀਂ ਕਰਵਾਈ, ਜਿਸ ਕਰਕੇ ਮੈਨੂੰ ਬਹੁਤ ਬੁਰਾ ਲੱਗਿਆ ਸੀ। ਮੈਂ ਟੂਰ ਤੋਂ ਵਾਪਸ ਆ ਕੇ ਉਸ ਕੋਲ ਗੇੜਾ ਮਾਰਨ ਨਹੀਂ ਗਿਆ। ਜਦ ਕਈ ਦਿਨ ਬੀਤ ਗਏ ਤਾਂ ਉਸਨੇ ਮਹਿਸੂਸ ਕੀਤਾ ਤੇ ਫੋਨ ਕਰ ਉਸਨੇ ਕਿਹਾ ਕਿ ਜਾਂ ਤਾਂ ਉਰੇ ਆ ਜਾਓ, ਨਹੀਂ ਮੈਂ ਆਪ ਘਰ ਆਉਣਾ। ਜਦੋਂ ਮੈਂ ਸਾਹਮਣੇ ਗਿਆ ਤਾਂ ਉਸਨੇ ਘੁੱਟ ਕੇ ਜੱਫੀ ਪਾਈ ਤੇ ਨਮ ਅੱਖਾਂ ਨਾਲ ਆਖਿਆ ਸੀ, ਜਾਨ ਨਾ ਗੁੱਸੇ ਹੋਇਆ ਕਰ। ਪਰ ਮੈਨੂੰ ਲੱਗਦਾ ਜੇ ਦੋ ਦੋਸਤ ਲੜਦੇ ਨਹੀਂ ਤਾਂ ਉਹ ਸਵਾਰਥ ਕਰਕੇ ਇੱਕ ਦੂਜੇ ਦੇ ਨਾਲ ਨੇ। ਖੈਰ, ਮੈਂ ਇਹ ਬਹੁਤ ਮਾਣ ਨਾਲ ਕਹਿ ਸਕਦਾ ਕਿ ਉਸ ਨੂੰ ਸਮਝ ਸਕਦਾ ਸੀ ਤੇ ਉਹ ਮੇਰੇ ਹੋਣ ਨਾਲ ਉਤਸ਼ਾਹਿਤ ਨਾਲ ਭਰ ਗਿਆ। ਮੈਂ ਵੋਟਾਂ ਦੀ ਗੱਲ ਸ਼ੁਰੂ ਕੀਤੀ ਤਾਂ ਉਸਨੇ ਟੋਕਦਿਆਂ ਕਿਹਾ, ਕੋਈ ਰੂਹਦਾਰੀ ਦੀ ਗੱਲ ਕਰ, ਕੋਈ ਸ਼ੇਰ ਸੁਣਾ। ਮੈਂ ਉਸਨੂੰ ਸੁਰਜੀਤ ਪਾਤਰ ਸਾਹਿਬ ਦੀਆਂ ਸਤਰਾਂ ਫੋਨ ਦੇ ਨੋਟਸ ਚੋਂ ਕੱਢ ਕੇ ਸੁਣਾਈਆਂ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਇਹ ਤਪਦੀ ਰੇਤ ਦੱਸਦੀ ਕਿ ਰਿਸ਼ਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਉਹ ਉਤਸ਼ਾਹਿਤ ਨਾਲ ਭਰ ਗਿਆ। ਗੱਡੀ 120 ਤੋਂ ਉੱਪਰ ਸੀ। ਮੈਂ ਉਸਨੂੰ ਕਿਹਾ ਕਿ ਹੁਣ ਤੂੰ ਲੀਡਰ ਆਂ, ਗੱਡੀ ਵੀ ਲੋਕਾਂ ਦੇ ਹਿਸਾਬ ਨਾਲ ਚਲਾਇਆ ਕਰ। ਲੋਕ ਇਹ ਗੱਲ ਦਾ ਵੀ ਬੁਰਾ ਮਨਾਉਂਦੇ ਆ। ਉਸ ਦੇ ਸ਼ਬਦ ਸਨ, ਸਾਲਾ ਪੰਗਾ ਹੀ ਲੈ ਲਿਆ। ਫਿਰ ਅਸੀਂ ਚੋਣ ਪ੍ਰਚਾਰ ਵਿੱਚ ਰੁੱਝ ਗਏ। ਜਿਵੇਂ ਪਿੱਛੇ ਮੈਂ ਦੱਸਿਆ ਕਿ ਉਹ ਚਾਹੁੰਦਾ ਸੀ ਉਸ ਦੀ ਪੁਰਾਣੀ ਸਾਰੀ ਟੀਮ ਉਸ ਨਾਲ ਆ ਜਾਵੇ। ਲਗਭਗ ਸਾਰੇ ਮੁੰਡੇ ਵੀ ਆ ਗਏ, ਪਰ ਸਭ ਨੇ ਮਹਿਸੂਸ ਕੀਤਾ ਕਿ ਨਵੇਂ ਲੋਕਾਂ ਨੇ ਸਭ ਆਪਣੇ ਹੱਥ ਕਰ ਲਿਆ। ਲੜਾਈ ਸਭ ਦੀ ਚੌਧਰ ਦੀ ਹੀ ਸੀ। ਉਹ ਰਾਜਨੀਤੀ ਵਿੱਚ ਸੀ, ਪਰ ਮਜਬੂਰੀ ਕਰਕੇ ਉਹ ਇਸ ਜ਼ਿੰਮੇਵਾਰੀ ਨੂੰ ਨਿਭਾ ਨਹੀਂ ਸੀ ਪਾ ਰਿਹਾ। ਉਸ ਨੂੰ ਕਈ ਤਰ੍ਹਾਂ ਦੀਆਂ ਬੇਲੋੜੀਆਂ ਸਲਾਹਾਂ ਦੇਣ ਵਾਲੇ ਲੋਕ ਬਹੁਤ ਸੀ। ਉਹ ਉਲਝ ਗਿਆ ਸੀ। ਮੈਨੂੰ ਯਾਦ ਆ, ਅਸੀਂ ਗੱਡੀ ਵਿੱਚ ਜਾ ਰਹੇ ਸਾਂ, ਫੋਨ ਆਇਆ, ਫੋਨ ਸਪੀਕਰ ਤੇ ਸੀ। ਉਹ ਨਹੀਂ ਕਹਿ ਰਿਹਾ ਸੀ, ਪਰ ਸਾਹਮਣੇ ਵਾਲਾ ਲੀਡਰ ਬੋਲ ਰਿਹਾ ਸੀ, ਇਹ ਰਾਜਨੀਤੀ ਹੈ, ਇਸ ਵਿੱਚ ਕਦੇ ਅੜੀ ਨਹੀਂ ਕਰੀਦੀ, ਤੈਨੂੰ ਇੰਟਰਵਿਊ ਕਰ ਲੈਣੀ ਚਾਹੀਦੀ ਹੈ, ਤੇਰਾ ਫਾਇਦਾ ਹੋਣਾ। ਜਦੋਂ ਮੈਂ ਪੱਤਰਕਾਰ ਦਾ ਨਾਮ ਸੁਣਿਆ ਤਾਂ ਉਹ ਮੇਰੇ ਵੱਲ ਝਾਕਿਆ ਤੇ ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ, ਪਰ ਹਾਂ ਨਾ ਦੇ ਦੌਰ ਵਿੱਚ ਉਹ ਮੰਨ ਗਿਆ। ਮੈਂ ਉਸ ਨੂੰ ਕਿਹਾ ਸੀ ਕਿ ਲੋਕਾਂ 'ਚ ਸਾਡੀ ਗੱਲ ਦੀ ਮਾਨਤਾ ਖਤਮ ਹੁੰਦੀ ਆ, ਤੈਨੂੰ ਇਹ ਇੰਟਰਵਿਊ ਨਹੀਂ ਕਰਨੀ ਚਾਹੀਦੀ। ਹੋਰ ਵੀ ਲੋਕਾਂ ਨੇ ਕਿਹਾ ਇਹ ਇੰਟਰਵਿਊ ਨਹੀਂ ਕਰਨੀ ਚਾਹੀਦੀ। 2 ਦਿਨ ਬਾਅਦ ਉਸਨੇ ਸਵਰਨ ਟਹਿਣੇ ਨਾਲ ਇੰਟਰਵਿਊ ਕਰ ਲਈ। ਮੈਨੂੰ ਅੱਜ ਵੀ ਉਸ ਦੀਆਂ ਇਹ ਦੋ ਵੱਡੀਆਂ ਗਲਤੀਆਂ ਜਾਪਦੀਆਂ ਨੇ, ਇੱਕ ਲੱਖੇ ਸਿਧਾਣੇ ਨਾਲ ਰੋਡ ਸ਼ੋਅ ਤੇ ਦੂਜਾ ਸਵਰਨ ਟਹਿਣੇ ਨਾਲ ਇੰਟਰਵਿਊ। ਕਿਸਾਨ ਅੰਦੋਲਨ ਵਾਲੇ ਰੋਡ ਸ਼ੋਅ 'ਚ ਸਾਰੀ ਭੀੜ ਸਿੱਧੂ ਕਰਕੇ ਜੁਟੀ ਸੀ, ਪਰ ਵਾਹ ਵਾਹ ਲੱਖਾ ਖੱਟ ਰਿਹਾ ਸੀ। ਉਸ ਨੂੰ ਰਾਏ ਦੇਣ ਵਾਲੇ ਕਦੇ ਵੀ ਇਹ ਨਹੀਂ ਸਮਝ ਸਕੇ ਕਿ ਉਸ ਦੇ ਕਹੇ ਸ਼ਬਦਾਂ ਦੀ ਕੋਈ ਮਹੱਤਤਾ ਹੈ। ਉਸ ਬੰਦੇ ਨਾਲ ਤੁਰਨਾ ਜੋ ਉਸ ਦੀ ਮਾਂ ਤੋਂ ਮਾਫੀ ਮੰਗਵਾ ਗਿਆ, ਗਲਤ ਫੈਸਲਾ ਸੀ। ਸਵਰਨ ਟਹਿਣੇ ਨਾਲ ਬੇਸ਼ੱਕ ਮੇਰਾ ਕੋਈ ਨਿੱਜੀ ਰੌਲਾ ਨਹੀਂ, ਪਰ ਉਹ ਇੰਟਰਵਿਊ ਸਿੱਧੂ ਦੇ ਕਿਰਦਾਰ ਦੇ ਪੱਖ ਤੋਂ ਗਲਤ ਸੀ। ਮੈਨੂੰ ਇਹ ਲੱਗਦਾ ਸੀ ਕਿ ਇਹ ਦੋ ਗੱਲਾਂ ਨਾਲ 295 ਗੀਤ ਦੀਆਂ ਕਹੀਆਂ ਗੱਲਾਂ ਹਲਕੀਆਂ ਜਾਪਦੀਆਂ ਨੇ, ਕਿਉਂਕਿ ਜਿਨ੍ਹਾਂ ਖਿਲਾਫ ਉਹ ਗੀਤ ਲਿਖਿਆ ਗਿਆ, ਬਾਅਦ ਵਿੱਚ ਉਹਨਾਂ ਦੇ ਨਾਲ ਹੀ ਬੈਠਣਾ ਉਸਦੇ ਵਿਅਕਤੀਤਵ ਨੂੰ ਸੱਟ ਮਾਰਦਾ ਹੈ। ਜਦੋਂ ਪਹਿਲੀ ਵਾਰ ਵੋਟਾਂ 'ਚ ਖੜਾ ਹੋਣ ਦੀ ਗੱਲ ਹੋਈ ਸੀ, ਮੈਂ ਇਹ ਗੱਲ ਕਹੀ ਸੀ ਕਿ 5 ਕਰੋੜ ਰੁਪਏ ਦਾ ਖਰਚਾ ਆਉਣਾ ਤੈਅ ਹੈ, ਪਰ ਉਹ ਨਹੀਂ ਮੰਨਿਆ ਸੀ। ਵੋਟਾਂ ਦੌਰਾਨ ਉਸਦਾ ਲਗਭਗ 5 ਕਰੋੜ ਦਾ ਖਰਚਾ ਆਇਆ। ਉਸਨੇ ਆਪਣੀ ਕੈਂਪੇਨ ਦੌਰਾਨ ਜ਼ਿਆਦਾ ਜ਼ੋਰ ਇਸ ਗੱਲ 'ਤੇ ਦਿੱਤਾ ਕਿ ਅੱਜ ਜੇਕਰ ਤੁਸੀਂ ਆਪਣੇ ਕੈਂਡੀਡੇਟ ਤੋਂ ਪੈਸੇ ਲੈ ਕੇ ਵੋਟ ਪਾ ਰਹੇ ਹੋ ਤਾਂ ਉਸ ਤੋਂ ਵੀ ਇਹ ਉਮੀਦ ਨਾ ਕਰੋ ਕਿ ਉਹ ਤੁਹਾਡੇ ਲਈ ਕੰਮ ਕਰੇਗਾ। ਉਸਨੇ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਉਸਨੇ ਆਪਣੀ ਮਿਹਨਤ ਸਦਕਾ ਮਾਨਸਾ ਦੀ ਗੁਮਨਾਮੀ ਦੂਰ ਕੀਤੀ ਹੈ, ਇਸ ਲਈ ਉਸ ਨੂੰ ਵੋਟ ਪਾਈ ਜਾਵੇ। ਪਰ ਉਸ ਸਮੇਂ ਲੋਕ ਕਾਂਗਰਸ ਨੂੰ ਵੋਟ ਪਾਉਣ ਲਈ ਤਿਆਰ ਨਹੀਂ ਸੀ, ਕਿਉਂਕਿ ਭਗਵੰਤ ਮਾਨ ਪਿਛਲੇ 10 ਸਾਲਾਂ ਤੋਂ ਮਿਹਨਤ ਕਰ ਰਿਹਾ ਸੀ। ਉਸਨੇ ਲੋਕ ਬਦਲਾਅ ਲਈ ਤਿਆਰ ਕਰ ਲਏ ਸੀ ਤੇ ਲੋਕ ਪੂਰੇ ਪੰਜਾਬ 'ਚ ਕਿਸੇ ਵੀ ਤਰ੍ਹਾਂ ਦਾ ਬਦਲਾਅ ਚਾਹੁੰਦੇ ਸੀ, ਫਿਰ ਭਾਵੇਂ ਵੋਟਾਂ ਵਿੱਚ ਮੂਸੇਵਾਲਾ ਹੀ ਕਿਉਂ ਨਾ ਹੋਵੇ। ਇਸ ਲਈ ਸਾਹਮਣੇ ਹਾਰ ਵਿਖਾਈ ਦੇ ਰਹੀ ਸੀ, ਪਰ ਉਸਦੇ ਆਸੇ-ਪਾਸੇ ਹੋਸ਼ੇ ਲੋਕਾਂ ਦਾ ਜਮਾਵੜਾ ਸੀ ਜੋ ਕਿਸੇ ਵੀ ਤਰ੍ਹਾਂ ਸੁਰਖੀਆਂ ਵਿੱਚ ਰਹਿਣਾ ਚਾਹੁੰਦੇ ਸੀ। ਉਹ ਸਿੱਧੂ ਦੀ ਅਪਰੋਚ ਨਹੀਂ ਸੀ ਸਮਝਦੇ, ਸ਼ਾਇਦ ਅੱਜ ਵੀ ਨਹੀਂ ਸਮਝ ਰਹੇ। ਉਹਨਾਂ ਲਈ ਤਾਂ ਸਿੱਧੂ ਮਹਿਜ ਇੱਕ ਸੁਰਖੀਆਂ ਦੇ ਫਾਲੋਅਰ ਵਧਾਉਣ ਦਾ ਸਾਧਨ ਹੈ। ਜੋ ਉਸ ਦੀ ਹੋਣੀ ਦੇ ਅਰਥ ਸਮਝਦੇ ਨੇ, ਉਹ ਉਦੋਂ ਵੀ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਅੱਜ ਵੀ ਉਸਦੀ ਲੈਗੇਸੀ ਲਈ ਲੜ ਰਹੇ ਨੇ। ਵੋਟਾਂ ਲੜਨ ਤੋਂ ਪਹਿਲਾਂ ਕੋਈ ਤਿਆਰੀ ਨਹੀਂ ਸੀ ਕੀਤੀ ਗਈ, ਕੋਈ ਵੀ ਟੀਮ ਵਰਕ ਨਹੀਂ ਸੀ ਕੀਤਾ ਗਿਆ। ਇੱਥੋਂ ਤੱਕ ਇਹ ਵੀ ਨਹੀਂ ਸੀ ਪਤਾ ਕਿ ਕਿਹੜੇ ਤਬਕੇ ਦੀ ਵੋਟ ਕਿੰਨੀ ਹੈ, ਜਿਸ ਦੇ ਨਤੀਜੇ ਬਾਅਦ 'ਚ ਭੁਗਤਣੇ ਪਏ। ਮਾਨਸਾ ਦੀ ਲਗਭਗ 51% ਵੋਟ ਹਿੰਦੂ ਹੈ, ਇਸ ਲਈ ਵੋਟ ਮੰਗਣ ਦਾ ਤਰੀਕਾ ਵੀ ਬਦਲਣਾ ਪੈਣਾ ਸੀ। ਮੇਰੀ ਡਿਊਟੀ ਵੋਟਾਂ ਵਿੱਚ ਸ਼ਗਨਪ੍ਰੀਤ ਦੇ ਨਾਲ ਸੀ। ਮੈਂ ਇਹ ਗੱਲ ਸਭ ਨੂੰ ਬਹੁਤ ਕਲੀਅਰ ਕਹੀ ਕਿ ਵੋਟਾਂ ਵਿੱਚ ਪੈਸਾ ਨਾ ਵੰਡਿਆ ਜਾਵੇ, ਕਿਉਂਕਿ ਵਫਾਦਾਰ ਲੋਕ ਸਾਡੇ ਕੋਲ ਨਹੀਂ। ਦੂਜਾ, ਉਹ ਗੀਤ ਰਿਲੀਜ਼ ਕਰਨ ਤੋਂ ਪਹਿਲਾਂ ਬਹੁਤ ਮਿੰਨਤਾਂ ਕੀਤੀਆਂ ਗਈਆਂ ਕਿ ਇਹ ਗੀਤ ਨਾ ਛੱਡਿਆ ਜਾਵੇ, ਕਿਉਂਕਿ ਹਿੰਦੂ ਵੋਟ ਜ਼ਿਆਦਾ ਸੈਂਸਿਟਿਵ ਹੁੰਦੀ ਹੈ ਤੇ ਉਸਦੇ ਗੀਤ ਬਹੁਤ ਤੱਤੇ, ਪਰ ਸਭ ਲੋਕ ਜੋ ਰਾਜਨੀਤਿਕ ਸਮਝ ਨਹੀਂ ਰੱਖਦੇ, ਉਹਨਾਂ ਨੇ ਉਹ ਗੀਤ ਆਖਰਕਾਰ ਛਡਵਾ ਹੀ ਦਿੱਤਾ। ਇਹ ਗੀਤ ਵੋਟਾਂ ਤੋਂ ਲਗਭਗ 1 ਸਾਲ ਪਹਿਲਾਂ ਲਿਖਿਆ ਗਿਆ ਸੀ, ਜਦੋਂ ਨਕਲੀ ਪ੍ਰਸ਼ਾਂਤ ਕਿਸ਼ੋਰ ਫੋਨ ਕਰਦਾ ਹੁੰਦਾ ਸੀ, ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਇਹ ਖੜਾ ਹੋਊਗਾ ਵੋਟਾਂ ਵਿੱਚ ਨਹੀਂ। ਵੋਟਾਂ ਦੇ ਵਿੱਚ ਵੀ ਉਸਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਸੀ। ਉਸਦਾ ਕਤਲ ਕਰਨ ਲਈ ਫੀਲਡਿੰਗ ਵਿਛਾਈ ਜਾ ਚੁੱਕੀ ਸੀ, ਹਥਿਆਰਬੰਦ ਲੋਕ ਉਸਦੇ ਪਿੱਛੇ ਸੀ। ਚੋਣ ਪ੍ਰਚਾਰ ਦੌਰਾਨ ਉਹ ਮੌੜ ਹਲਕੇ ਤੇ ਮੰਜੂ ਬਾਂਸਲ, ਜੋ ਕਾਂਗਰਸ ਉਮੀਦਵਾਰ ਸੀ, ਉਸਦੇ ਦਫ਼ਤਰ ਦਾ ਉਦਘਾਟਨ ਕਰਨ ਗਿਆ, ਜਿੱਥੇ ਸ਼ਾਹਰੁਖ ਨਾਮ ਦੇ ਗੈਂਗਸਟਰ ਨੇ ਉਸ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦਾ ਸਿਕਿਉਰਿਟੀ ਨੂੰ ਪਤਾ ਚੱਲ ਗਿਆ। ਸਿੱਧੂ ਇੱਕ ਘਰ ਅੰਦਰ ਚਲਿਆ ਗਿਆ ਸੀ, ਪਰ ਉਹ ਸ਼ੱਕੀ ਲੋਕ ਭੀੜ ਵਿੱਚ ਗਾਇਬ ਹੋ ਗਏ। ਬਾਅਦ ਵਿੱਚ ਉਹ ਫੜੇ ਵੀ ਗਏ ਤੇ ਸਿੱਧੂ ਦੇ ਕਤਲ ਤੋਂ ਬਾਅਦ ਸ਼ਾਹਰੁਖ ਨਾਮੀ ਗੈਂਗਸਟਰ ਨੇ ਪੁੱਛਗਿੱਛ ਦੌਰਾਨ ਇਹ ਮੰਨਿਆ ਕਿ ਵੋਟਾਂ ਦੌਰਾਨ ਉਸ ਨੂੰ ਮਾਰਨ ਦੀ ਵਿਉਂਤ ਸੀ, ਪਰ ਉਸਦੇ ਆਸੇ-ਪਾਸੇ ਸਿਕਿਉਰਿਟੀ ਬਹੁਤ ਜ਼ਿਆਦਾ ਹੋਣ ਕਰਕੇ ਉਹ ਵਾਪਸ ਆ ਗਏ। ਇਸ ਤੋਂ ਪਹਿਲਾਂ ਇੱਕ ਵਾਰ ਜਦੋਂ ਸਿੱਧੂ ਹਾਲੇ ਹਵੇਲੀ ਵਿੱਚ ਨਹੀਂ ਸੀ ਰਹਿਣ ਲੱਗਿਆ, ਉਦੋਂ ਵੀ ਦੋ ਲੋਕ ਸਿੱਧੂ ਦੇ ਫੈਨ ਬਣ ਉਸ ਨੂੰ ਮਾਰਨ ਆਏ ਸੀ, ਪਰ ਉਹਨਾਂ ਨੇ ਵਿਹੜੇ ਵਿੱਚ ਸਿੱਧੂ ਦੇ ਬਾਪੂ ਬਲਕੌਰ ਸਿੰਘ ਨੂੰ ਵੇਖਿਆ ਤਾਂ ਪਹਿਚਾਣ ਲਿਆ ਤੇ ਚੁੱਪਚਾਪ ਵਾਪਸ ਪਰਤ ਗਏ। ਵਾਪਸ ਪਰਤਣ ਦਾ ਕਾਰਨ ਸੀ ਕਿ ਕਿਸੇ ਸਮੇਂ ਸਰਦਾਰ ਬਲਕੌਰ ਸਿੰਘ ਕੇਸ ਵਿੱਚ ਬਠਿੰਡੇ ਜੇਲ੍ਹ ਵਿੱਚ ਬੰਦ ਸੀ ਤੇ ਉਹ ਦੋਵੇਂ ਬੰਦੇ ਉਸ ਦੇ ਨਾਲ ਹੀ ਰਹਿੰਦੇ ਸੀ। ਬਾਅਦ ਵਿੱਚ ਉਹ ਦੋਵੇਂ ਬਠਿੰਡੇ ਪੁਲਿਸ ਨੇ ਫੜ ਲਏ ਤੇ ਉਹਨਾਂ ਨੇ ਪੁਲਿਸ ਦੀਆਂ ਮਿੰਨਤਾਂ ਕੀਤੀਆਂ ਕਿ ਇੱਕ ਵਾਰ ਉਹਨਾਂ ਦੀ ਮੁਲਾਕਾਤ ਸਰਦਾਰ ਬਲਕੌਰ ਸਿੰਘ ਨਾਲ ਕਰਵਾਈ ਜਾਵੇ ਤੇ ਮੁਲਾਕਾਤ ਦੌਰਾਨ ਉਹਨਾਂ ਨੇ ਸਾਰੀ ਗੱਲ ਬਲਕੌਰ ਸਿੰਘ ਨੂੰ ਦੱਸੀ ਕਿ ਉਹ ਸਿੱਧੂ ਨੂੰ ਮਾਰਨ ਘਰੇ ਆਏ ਸੀ, ਪਰ ਬਲਕੌਰ ਸਿੰਘ ਦੀ ਪਹਿਚਾਣ ਕਰਨ ਤੋਂ ਬਾਅਦ ਚੁੱਪਚਾਪ ਵਾਪਸ ਆ ਗਏ। ਉਹਨਾਂ ਦੱਸਿਆ ਕਿ ਸਿੱਧੂ ਦੀ ਜਾਨ ਨੂੰ ਬਹੁਤ ਖਤਰਾ ਹੈ, ਉਸਦਾ ਧਿਆਨ ਰੱਖਿਆ ਜਾਵੇ। ਕੁਝ ਸਮਾਂ ਸੁਰੱਖਿਆ ਬਹੁਤ ਸਖਤ ਕਰ ਦਿੱਤੀ ਗਈ, ਪਰ ਬਾਅਦ ਵਿੱਚ ਫਿਰ ਵੇਸਲੇ ਹੋ ਗਏ। ਇਹ ਘਾਟ ਹਮੇਸ਼ਾ ਤੋਂ ਚੱਲੀ ਆ ਰਹੀ ਹੈ। ਉਸ ਦੀ ਸੁਰੱਖਿਆ ਨੂੰ ਲੈ ਕੇ ਉਸ ਪੱਧਰ ਤੇ ਕਦੇ ਸੋਚਿਆ ਹੀ ਨਹੀਂ ਜਾ ਸਕਿਆ। ਖਾਸ ਕਰਕੇ ਪ੍ਰਾਈਵੇਟ ਸੁਰੱਖਿਆ ਦੇ ਮੁੱਦੇ ਤੇ ਸ਼ਾਇਦ ਹੀ ਕਦੇ ਚਰਚਾ ਹੋਈ ਹੋਵੇ। ਜਾਂ ਇਹ ਵੀ ਕਹਿ ਸਕਦੇ ਹਾਂ ਕਿ ਲੋੜ ਤੋਂ ਜ਼ਿਆਦਾ ਦਲੇਰੀ ਵੀ ਉਸ ਦੀ ਮੌਤ ਦਾ ਕਾਰਨ ਬਣੀ। ਇਸ ਤੋਂ ਇਲਾਵਾ ਆਪਣੇ ਆਖਰੀ ਦਿਨਾਂ ਦੌਰਾਨ ਸਿੱਧੂ ਦੀ ਨੇੜਤਾ ਮੁਕਤਸਰ ਸਾਹਿਬ ਤੋਂ ਮਨੀ ਭਗਜੀੜੀ ਦੇ ਨਾਲ ਵੀ ਰਹੀ। ਇਹ ਵੀ ਇੱਕ ਜਾਣਕਾਰੀ ਨਿਕਲ ਕੇ ਬਾਹਰ ਆਈ ਹੈ ਕਿ ਉਹਨਾਂ ਨੇ ਹੀ ਸਿੱਧੂ ਦੀ ਵਿਰੋਧੀਆਂ ਨਾਲ ਸਮਝੌਤਾ ਵੀ ਕਰਵਾਇਆ ਸੀ, ਜੋ ਕਿ ਉਸ ਨੂੰ ਮਾਰਨਾ ਚਾਹੁੰਦੇ ਸੀ, ਪਰ ਇਸ ਗੱਲ ਦੇ ਸਬੂਤ ਕਿਧਰੇ ਵੀ ਨਹੀਂ ਮਿਲਦੇ। ਇਹ ਕੁਝ ਹਵਾਈ ਗੱਲਾਂ ਹਨ ਜੋ ਸਿੱਧੂ ਦੇ ਸਰਕਲ ਵਿੱਚੋਂ ਹੀ ਉਸ ਦੀ ਮੌਤ ਤੋਂ ਬਾਅਦ ਨਿਕਲ ਕੇ ਬਾਹਰ ਆਈਆਂ। ਉਸ ਦੀ ਮੌਤ ਤੋਂ ਪਹਿਲਾਂ ਵਾਪਰੀਆਂ ਕੁਝ ਘਟਨਾਵਾਂ ਕਈ ਤਰ੍ਹਾਂ ਦੇ ਸ਼ੱਕੇ ਪੈਦਾ ਕਰਦੀਆਂ ਨੇ, ਜਿਵੇਂ ਕਿ ਵੋਟਾਂ ਦੌਰਾਨ ਸਿੱਧੂ ਸਮੇਤ ਪੂਰੇ ਪਰਿਵਾਰ ਦੇ ਪਾਸਪੋਰਟ ਗੁੰਮ ਹੋ ਜਾਣਾ। ਹੋਰ ਵੀ ਬਹੁਤ ਸਾਰੀਆਂ ਐਸੀਆਂ ਹਨ ਜੋ ਸਿੱਧੂ ਦੀ ਮੌਤ ਨੂੰ ਰਹੱਸਮਈ ਬਣਾਉਂਦੀਆਂ ਨੇ। ਉਹ ਇਸ ਸਿਸਟਮ ਨੂੰ ਬਦਲਣ ਲਈ ਰਾਜਨੀਤੀ ਵਿੱਚ ਆਇਆ ਸੀ, ਪਰ ਵੋਟ ਸਿਸਟਮ ਰਾਜਨੀਤੀਕਾਰ ਲੋਕਾਂ ਦੀ ਖੇਡ ਹੈ, ਜਿਸ ਵਿੱਚ ਸਿੱਧੂ ਬੁਰੀ ਤਰ੍ਹਾਂ ਫੇਲ ਹੋਇਆ। ਇਹਨਾਂ ਵੋਟਾਂ ਵਿੱਚ ਇੱਕ ਗੱਲ ਹੋਰ ਵੇਖੀ ਗਈ, ਉਹ ਸੀ ਕਿ ਜੋ ਸਿੰਗਰ ਸਿੱਧੂ ਦੀ ਮੌਤ ਤੋਂ ਬਾਅਦ ਸਟੇਜਾਂ ਤੇ ਥਾਪੀਆਂ ਮਾਰਦੇ ਰਹੇ, ਬੇਸ਼ੱਕ ਉਹ ਸਾਡੇ ਮਾਨਸਾ ਦੇ ਸਿੰਗਰ ਸੀ, ਬੇਸ਼ੱਕ ਉਹ ਬੰਬੀਹਾ ਬੁਲਾਉਣ ਵਾਲਾ ਸਿੰਗਰ, ਉਹਨਾਂ ਸਭ ਨੇ ਸਿੱਧੂ ਤੋਂ ਬਹੁਤ ਮਿੰਨਤਾਂ ਕਰਵਾਈਆਂ, ਪਰ ਇੱਕ ਵਾਰ ਵੀ ਮਦਦ ਨਹੀਂ ਕੀਤੀ। ਹੋਰ ਲੋਕ ਵੀ ਜੋ ਉਸਦੇ ਬਹੁਤ ਕਰੀਬੀ ਬਣਦੇ ਸੀ, ਉਹ ਮੌੜ ਸੀਟ ਤੇ ਪ੍ਰਚਾਰ ਕਰਦੇ ਰਹੇ, ਪਰ ਮਾਨਸਾ ਉਸ ਪੱਧਰ ਤੇ ਨਹੀਂ ਪਹੁੰਚ ਸਕੇ। ਇੱਕ ਸਿੰਗਰ ਜੋ ਕਈ ਦਿਨ ਸਿੱਧੂ ਲਈ ਪ੍ਰਚਾਰ ਕਰਦਾ ਰਿਹਾ, ਉਹ ਪਰਮੀਸ਼ ਵਰਮਾ ਸੀ। ਰਿਜ਼ਲਟ ਤੋਂ ਇੱਕ ਦਿਨ ਪਹਿਲਾਂ 9 ਮਾਰਚ ਨੂੰ ਅਸੀਂ ਫੋਨ ਤੇ ਗੱਲ ਕੀਤੀ। ਉਸਨੇ ਕਿਹਾ, ਕੀ ਲੱਗਦਾ ਏ? ਮੈਂ ਉਸ ਨੂੰ ਬਸ ਇਹੋ ਕਿਹਾ ਕਿ ਗਿਣਤੀ ਤੇ ਨਾ ਜਾਈਂ। ਉਹ ਮੇਰੀ ਗੱਲ ਸਮਝ ਗਿਆ ਸੀ, ਤਾਂ ਸ਼ਾਇਦ ਇਸੇ ਲਈ ਉਹ ਅਗਲੇ ਦਿਨ 10 ਮਾਰਚ ਨੂੰ ਗਿਆ ਵੀ ਨਹੀਂ। ਪੰਜਾਬ ਵਿੱਚ ਵੱਡੇ ਤੋਂ ਵੱਡੇ ਲੀਡਰ ਹਾਰ ਗਏ। ਪੰਜਾਬ ਦੀ ਸਿਆਸਤ ਦਾ ਬਾਬਾ ਬੋਹੜ ਤੱਕ ਹਾਰ ਗਿਆ, ਪਰ ਸਿੱਧੂ ਦੀ ਹਾਰ ਪੰਜਾਬ ਵਿੱਚ ਦੂਜੀ ਸਭ ਤੋਂ ਵੱਡੀ ਹਾਰ ਸੀ। ਮਾਨਸਾ ਦੇ ਨਾਲ ਵਾਲੀ ਸੀਟ ਸਰਦੂਲਗੜ੍ਹ ਵੀ ਬੇਸ਼ੱਕ ਕਾਂਗਰਸ ਹਾਰੀ ਸੀ, ਪਰ ਉੱਥੇ ਹਾਰ 40,000 ਵੋਟਾਂ ਦੀ ਸੀ, ਪਰ ਸਿੱਧੂ 63,000 ਵੋਟਾਂ ਨਾਲ ਹਾਰਿਆ। ਇਹ ਵੀ ਨਹੀਂ ਕਿ ਸਿੱਧੂ ਦੀ ਕੋਈ ਰਾਜਨੀਤਿਕ ਵਿਰੋਧਤਾ ਸੀ, ਉਹ ਤਾਂ ਪਹਿਲੀ ਵਾਰ ਵੋਟਾਂ ਵਿੱਚ ਖੜਾ ਹੋਇਆ ਸੀ। ਦਰਅਸਲ ਵੋਟਾਂ ਲੜਨ ਲਈ ਉਸ ਕੋਲ ਕੋਈ ਟੀਮ ਨਹੀਂ ਸੀ, ਤਜਰਬਾ ਨਹੀਂ ਸੀ। ਜਿਨ੍ਹਾਂ ਲੋਕਾਂ ਨੇ ਵੋਟਾਂ 'ਚ ਖੜਾ ਕੀਤਾ ਸੀ, ਉਹ ਲੋਕ ਇੱਕ ਵਾਰ ਵੀ ਉਸ ਦੀ ਮਦਦ ਕਰਨ ਨਹੀਂ ਆਏ। ਰਾਜੇ ਵੜਿੰਗ ਲਈ ਸਿੱਧੂ ਚੋਣ ਪ੍ਰਚਾਰ ਕਰਨ ਗਿਆ, ਪਰ ਉਹ ਨਹੀਂ ਆਇਆ। ਵੋਟਾਂ ਤੋਂ ਇੱਕ ਦਿਨ ਪਹਿਲਾਂ ਸਿੱਧੂ ਚਰਨਜੀਤ ਚੰਨੀ ਲਈ ਚੋਣ ਪ੍ਰਚਾਰ ਕਰ ਰਿਹਾ ਸੀ, ਪਰ ਉਸ ਲਈ ਕੋਈ ਨਹੀਂ ਸੀ ਆਇਆ ਤੇ ਉਸ ਤੇ ਇਲੈਕਸ਼ਨ ਕਮਿਸ਼ਨ ਨੇ ਪਰਚਾ ਵੀ ਦਰਜ ਕਰ ਦਿੱਤਾ ਸੀ। ਉਸ ਨੂੰ ਬਲੀ ਦਾ ਬੱਕਰਾ ਬਣਾ ਲਿਆ ਗਿਆ ਸੀ। ਵੋਟਾਂ 'ਚ ਹਾਰ ਤੋਂ ਬਾਅਦ ਉਸ ਨੂੰ ਨੀਵਾਂ ਦਿਖਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਨਤੀਜੇ ਆਉਣ ਤੋਂ ਬਾਅਦ ਸ਼ਾਮ ਨੂੰ ਮੈਂ ਉਸ ਕੋਲ ਘਰ ਗਿਆ ਤਾਂ ਉਹ ਤਕੜਾ ਹੋਣ ਦਾ ਵਿਖਾਵਾ ਕਰ ਰਿਹਾ ਸੀ। ਉਸਨੇ ਮੈਨੂੰ ਕਮਰੇ 'ਚ ਆਉਣ ਦਾ ਇਸ਼ਾਰਾ ਕੀਤਾ। ਅਸੀਂ ਕਿੰਨਾ ਸਮਾਂ ਬਿਨਾਂ ਬੋਲੇ ਇੱਕ ਦੂਜੇ ਦੇ ਗਲ ਲੱਗੇ ਰਹੇ। ਉਸ ਚੁੱਪ ਵਿੱਚ ਪਹਿਲੀ ਵਾਰ ਹਾਰ ਜਾਣ ਦਾ ਦੁੱਖ ਸੀ। ਮੈਂ ਜਾਣਦਾ ਸੀ ਇਹ ਬੰਦਾ ਬਹੁਤ ਜਲਦੀ ਬੜਕ ਜ਼ਰੂਰ ਮਾਰੇਗਾ ਤੇ ਉਸਨੇ ਬੜਕ ਮਾਰੀ। ਬੇਸ਼ੱਕ ਕੁਝ ਸਮੇਂ ਲਈ ਉਹ ਚੋਣ ਹਾਰਨ ਤੋਂ ਬਾਅਦ ਨਿਰਾਸ਼ ਹੋ ਕੇ ਘਰ ਬੈਠ ਗਿਆ। ਉਸ ਨੂੰ ਚਿੜਾਉਣ ਲਈ ਕਈ ਤਰ੍ਹਾਂ ਦੇ ਡਰਾਮੇ ਕੀਤੇ ਗਏ। ਲੋਕਾਂ ਨੇ ਆਸ਼ਾ ਟਰੈਕਟਰ ਪਿੱਛੇ 911 ਟਰੈਕਟਰ ਪਾ ਕੇ ਖਿੱਚਿਆ। ਹਰ ਉਹ ਸੰਭਵ ਕੋਸ਼ਿਸ਼ ਜੋ ਉਸ ਨੂੰ ਅੰਦਰੋਂ ਤੋੜ ਦੇਵੇ, ਪਰ ਉਹ ਇੱਥੋਂ ਤੱਕ ਘਿਸ ਘਿਸ ਕੇ ਹੀ ਆਇਆ ਸੀ। ਲਿਖਾਰੀ ਕੋਲ ਜੋ ਹਥਿਆਰ ਹੈ, ਉਸ ਨਾਲ ਉਹ ਵੱਡੇ ਤੋਂ ਵੱਡਾ ਦੁਸ਼ਮਣ ਮਾਰ ਸਕਦਾ ਏ। ਸਾਹਿਬ ਗੁਰੂ ਗੋਬਿੰਦ ਸਿੰਘ ਨੇ ਕਲਮ ਨਾਲ ਜ਼ਫਰਨਾਮਾ ਲਿਖ ਔਰੰਗਜ਼ੇਬ ਨੂੰ ਮਾਰ ਦਿੱਤਾ ਸੀ। ਮੈਂ ਕਲਮ ਬਾਰੇ ਕਦੇ ਲਿਖਿਆ ਸੀ ਕਿ ਕਲਮ ਵਿੱਚ ਜੋਤ ਹੈ ਮਾਂ ਵਰਗੀ, ਅੱਖਰ ਪੁੱਤਾਂ ਵਾਂਗ ਪਾਲੇ ਜਾਂਦੇ ਨੇ। ਮਰਨ ਨਾ ਔਰੰਗੇ ਜ਼ਾਲਮ ਜੋ ਨਾਮ ਹਥਿਆਰਾਂ ਦੇ, ਉਹ ਨਾਲ ਜ਼ਫਰਨਾਮੇ ਦੇ ਮਾਰੇ ਜਾਂਦੇ ਨੇ। ਉਸਦੀ ਜ਼ਿੰਦਗੀ ਰਾਜਨੀਤਿਕ ਤੇ ਸਮਾਜਿਕ ਡਰਾਮਿਆਂ ਦੀ ਮਘੀ ਹੋਈ ਸਟੇਜ ਵਰਗੀ ਸੀ, ਜਿਸ ਤੇ ਉਹ ਬਾਦਸ਼ਾਹ ਵਾਂਗ ਐਕਟ ਕਰਦਾ ਰਿਹਾ ਤੇ ਦਲੇਰ ਯੋਧੇ ਵਾਂਗ ਆਪਣਾ ਰੋਲ ਅਦਾ ਕਰ ਚਲਾ ਗਿਆ। ਉਹ ਤਾਂ ਚਲਾ ਗਿਆ, ਪਰ ਪਿੱਛੇ ਮਹਿਲ ਦੀਆਂ ਰੌਣਕਾਂ ਤੇ ਹੰਝੂਆਂ ਦਾ ਇੱਕ ਦਰਿਆ ਉਸ ਮਹਿਲ ਦੇ ਵਿਚਕਾਰੋਂ ਕੱਢ ਗਿਆ, ਜਿੱਥੇ ਉਸਦੇ ਕੁਝ ਬਹੁਤ ਪਿਆਰੇ ਲੋਕ, ਜਿਨ੍ਹਾਂ ਵਿੱਚ ਮਾਂ-ਬਾਪ ਤੋਂ ਇਲਾਵਾ ਉਸਦੀ ਮੁਹੱਬਤ ਸੀ, ਉਸਦੀ ਚਾਹਤ ਸੀ। ਜਦੋਂ ਵੋਟਾਂ ਤੋਂ ਬਾਅਦ ਥੱਕ ਹਾਰ ਘਰੇ ਬੈਠ ਗਿਆ ਤਾਂ ਘਰੇ ਉਸਦੇ ਵਿਆਹ ਦੀ ਗੱਲ ਚੱਲ ਪਈ। ਉਹ ਵਿਆਹ ਕਰਵਾਉਣ ਲਈ ਮੰਨ ਵੀ ਗਿਆ, ਕਿਉਂਕਿ ਮੰਗਣੀ ਹੋਈ ਨੂੰ ਕਾਫੀ ਸਮਾਂ ਹੋ ਗਿਆ ਸੀ। ਉਸਦਾ ਮੂਡ ਬਦਲਣ ਲਈ ਘਰਦਿਆਂ ਨੇ ਵਿਆਹ ਦਾ ਦਿਨ ਵੀ ਕਢਵਾ ਲਿਆ। ਮੱਧ ਅਪ੍ਰੈਲ ਦੇ ਦਿਨਾਂ ਵਿੱਚ ਉਸਦਾ ਵਿਆਹ ਪੱਕਾ ਕੀਤਾ ਗਿਆ। ਭਾਵੇਂ ਉਦੋਂ ਹਵੇਲੀ ਦਾ ਕੰਮ ਲਗਭਗ ਮੁਕੰਮਲ ਹੋ ਗਿਆ ਸੀ, ਪਰ ਹਾਲੇ ਮਾੜਾ ਮੋਟਾ ਕੰਮ ਬਾਕੀ ਸੀ। ਇੱਕ ਗਰਮੀ ਦਾ ਅਸਰ ਵਿਖਾਈ ਦੇਣ ਲੱਗਾ ਤੇ ਉੱਤੋਂ ਕੁਝ ਦੋਸਤਾਂ ਨੇ ਇਹ ਕਹਿ ਦਿੱਤਾ ਸੀ ਕਿ ਅਸੀਂ ਗਰਮੀ 'ਚ ਵਿਆਹ ਨਹੀਂ ਵੇਖਣਾ। ਉਸਦਾ ਆਪਦਾ ਮਨ ਵੀ ਬਦਲ ਗਿਆ, ਇਸ ਲਈ ਉਸਨੇ ਟਾਲ ਮਟੋਲ ਕਰ ਵਿਆਹ ਅਗਲੇ ਸਾਲ ਤੇ ਰੱਖ ਦਿੱਤਾ। ਇਸ ਗੱਲ ਕਰਕੇ ਘਰ ਦੇ ਬਹੁਤ ਨਾਰਾਜ਼ ਸੀ, ਖਾਸ ਕਰਕੇ ਮਾਤਾ ਚਰਨ ਕੌਰ। ਉਹ ਆਪਣੇ ਪੁੱਤ ਤੇ ਨੂੰਹ ਦੇ ਸਿਰ ਉੱਪਰ ਜਲਦੀ ਤੋਂ ਜਲਦੀ ਪਾਣੀ ਵਾਰਨਾ ਚਾਹੁੰਦੀ ਸੀ, ਪਰ ਫੇਰ ਮੁੜ ਅਗਲਾ ਸਾਲ ਨਹੀਂ ਚੜ੍ਹ ਸਕਿਆ। ਉਸ ਵਿਚਾਰੀ ਦੀਆਂ ਸੱਧਰਾਂ ਵਿੱਚੇ ਰੁਲ ਗਈਆਂ, ਪਰ ਉਸ ਸਮੇਂ ਉਸਦਾ ਮਨ ਕਿਤੇ ਹੋਰ ਲੱਗਾ ਸੀ। ਉਹ ਆਪਣੇ ਆਪ ਦੀ ਖੋਜ ਵਿੱਚ ਲੱਗਾ ਸੀ, ਕਿਉਂਕਿ ਉਹ ਸਿਰਫ ਵੋਟਾਂ ਵਿੱਚ ਨਹੀਂ ਸੀ ਹਾਰਿਆ, ਉਹ ਆਪਣੇ ਆਪ ਤੋਂ ਵੀ ਹਾਰਿਆ ਹੋਇਆ ਮਹਿਸੂਸ ਕਰ ਰਿਹਾ ਸੀ। ਵੋਟਾਂ ਤੋਂ ਬਾਅਦ ਉਹ ਬਹੁਤ ਜ਼ਿਆਦਾ ਬਦਲ ਗਿਆ। ਉਹ ਸਿੱਧੂ ਮੂਸੇਵਾਲਾ ਜਿਸ ਨੂੰ ਸਭ ਆਖਦੇ ਸੀ ਕਿ ਇੱਕ ਹੰਕਾਰੀ ਹੈ, ਉਹ ਸ਼ਾਂਤ ਹੋ ਗਿਆ। ਉਸਨੇ ਵੋਟਾਂ ਦੌਰਾਨ ਜ਼ਿੰਦਗੀ ਦੇ ਅਸਲੀ ਅਰਥ ਪਹਿਚਾਣੇ। ਉਸਨੇ ਲੋਕਾਂ ਵਿੱਚ ਜਾ ਕੇ ਸਮਝਿਆ ਕਿ ਜ਼ਿੰਦਗੀ ਕਿੰਨੀ ਔਖੀ ਹੈ। ਉਹ ਜਦੋਂ ਗਲੀ ਗਲੀ ਘੁੰਮ ਕੇ ਆਇਆ ਸੀ, ਵੋਟਾਂ ਤੋਂ ਬਾਅਦ ਇੱਕਦਮ ਉਸ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ। ਉਹ ਜਿਸ ਲੀਹ ਤੋਂ ਲਹਿ ਰਿਹਾ ਸੀ, ਉਸ ਵੱਲ ਪਰਤਣ ਲੱਗਾ। ਉਸਨੇ ਕਾਂਗਰਸ ਪਾਰਟੀ ਤੋਂ ਲਗਭਗ ਕਿਨਾਰਾ ਕਰ ਲਿਆ ਤੇ ਪੰਥਕ ਰੂਪ ਇਖਤਿਆਰ ਕਰ ਲਿਆ। ਇਸ ਦੇ ਸਬੂਤ ਉਸ ਦੀ ਆਖਰੀ ਇੰਟਰਵਿਊ ਵਿੱਚ ਵੀ ਮਿਲਦੇ ਨੇ। ਬੇਸ਼ੱਕ ਉਹ 10 ਮਾਰਚ 2022 ਨੂੰ ਆਏ ਵੋਟਾਂ ਦੇ ਰਿਜ਼ਲਟ ਵਿੱਚ ਉਹ ਹਾਰ ਗਿਆ ਸੀ, ਪਰ ਦੁਨੀਆ ਉਸ ਨੂੰ ਉਸ ਰੂਪ ਵਿੱਚ ਹਾਲੇ ਵੀ ਅੱਖਾਂ ਤੇ ਬਿਠਾ ਰੱਖਣਾ ਚਾਹੁੰਦੀ ਸੀ ਜਿਸ ਕਰਕੇ ਉਹ ਜਾਣਿਆ ਜਾਂਦਾ ਸੀ। ਉਸ ਦਾ 28 ਮਾਰਚ 2022 ਨੂੰ ਦੁਬਈ ਸ਼ੋਅ ਬੁੱਕ ਸੀ। ਉੱਥੇ ਉਸਨੇ ਆਪਣੇ ਉਸੇ ਅੰਦਾਜ਼ ਵਿੱਚ ਪੱਟ ਤੇ ਥਾਪੀਆਂ ਮਾਰੀਆਂ ਤੇ ਸ਼ਾਨਦਾਰ ਸ਼ੋਅ ਲਗਾਇਆ। ਉਸ ਸ਼ੋਅ ਤੇ ਉਸ ਦੇ ਨਾਲ ਉਸਦੇ ਕਈ ਦੋਸਤ ਮੌਜੂਦ ਸੀ, ਜਿਵੇਂ ਲਾਡੀ ਝਨੇਰ, ਸ਼ਗਨਪ੍ਰੀਤ, ਗੁਰਿੰਦਰ ਗਿੰਦੀ। ਉਸ ਦਾ ਇਹ ਸ਼ੋਅ ਹਾਊਸਫੁੱਲ ਸੀ। ਉਸ ਦੀ ਹਾਰ ਦਾ ਉਸਦੇ ਕੈਰੀਅਰ ਤੇ ਕੋਈ ਅਸਰ ਹੋਣ ਵਾਲਾ ਨਹੀਂ, ਕਿਉਂਕਿ ਉਸ ਵਰਗੇ ਸ਼ਬਦ ਕੋਈ ਨਹੀਂ ਸੀ ਲਿਖ ਸਕਦਾ ਤੇ ਉਸ ਵਰਗਾ ਅੰਦਾਜ਼ ਕਿਸੇ ਦਾ ਵੀ ਨਹੀਂ ਸੀ। ਸ਼ੁਭਦੀਪ ਤਾਂ ਕਲਮ ਦਾ ਧਨੀ ਸੀ, ਉਸ ਵਰਗਾ ਕੋਈ ਨਹੀਂ ਸੀ ਲਿਖ ਸਕਦਾ। ਉਸ ਦੀ ਕਲਮ ਦੇ ਵਾਰ ਨਾਲ ਪਹਿਲਾਂ ਵੀ ਕਈ ਵੱਡੇ ਵੱਡੇ ਢਹਿ ਢੇਰੀ ਹੋਏ ਨੇ ਤੇ ਹੁਣ ਵੀ ਉਹ ਆਪਣੀ ਨਜ਼ਰ ਸਿਸਟਮ ਤੇ ਗੱਡੀ ਬੈਠਾ ਸੀ। ਹੁਣ ਉਹ ਬਹੁਤ ਕੁਝ ਸਿੱਖ ਕੇ ਨਿਕਲਿਆ ਸੀ। ਉਸਨੇ ਵੋਟਾਂ ਪੈਦਲ ਤੁਰ ਕੇ ਮੰਗੀਆਂ ਸੀ। ਉਹ ਕਦੇ ਵੀ ਹਾਰਦਾ ਨਹੀਂ ਸੀ, ਉਹ ਹਮੇਸ਼ਾ ਸਿੱਖਦਾ ਸੀ। ਨਵੀਂ ਸਰਕਾਰ ਤੋਂ ਬਾਅਦ ਉਸਨੇ ਵੇਖਿਆ ਕਿ ਕਿਸ ਤਰ੍ਹਾਂ ਨਾਲ ਪੰਜਾਬ ਸਰਕਾਰ ਨੇ ਰਾਜ ਸਭਾ ਮੈਂਬਰ ਦਿੱਲੀ ਦੇ ਇਸ਼ਾਰੇ ਤੇ ਚੁਣੇ। ਇਸ ਵਿੱਚ ਸ਼ਰੇਆਮ ਪਤਾ ਲੱਗ ਰਿਹਾ ਸੀ ਕਿ ਦਿੱਲੀ ਦਾ ਮੁੱਖ ਮੰਤਰੀ ਪੈਸੇ ਵਾਲੇ ਤੇ ਆਪਣੇ ਕਰੀਬੀਆਂ ਨੂੰ ਰਾਜ ਸਭਾ ਦੀਆਂ ਸੀਟਾਂ ਵੇਚ ਰਿਹਾ ਏ। ਉਸਦੇ ਜ਼ਿਹਨ ਵਿੱਚ ਉਹ ਹਾਰ ਦਾ ਗਹਿਰਾ ਸਦਮਾ ਸੀ। ਉਹ ਸਾਰੀਆਂ ਗੱਲਾਂ ਦਾ ਜਵਾਬ ਆਪਣੀ ਕਲਮ ਨਾਲ ਦੇਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਜੋ ਲੋਕ ਉਸ ਨੂੰ ਹਰਾ ਕੇ ਖੁਸ਼ ਹੋ ਰਹੇ ਨੇ, ਉਹ ਉਸ ਦੀ ਅਪਰੋਚ ਨੂੰ ਸਮਝਣ ਕਿ ਉਹ ਰਾਜਨੀਤੀ ਵਿੱਚ ਕਿਉਂ ਆਇਆ ਸੀ। ਉਹ ਚਾਹੁੰਦਾ ਸੀ ਕਿ ਜਿਸ ਬਦਲਾਅ ਲਈ ਲੋਕਾਂ ਨੇ ਨਵੀਂ ਸਰਕਾਰ ਚੁਣੀ ਆ, ਉਸ ਤਰ੍ਹਾਂ ਦਾ ਕੁਝ ਵੀ ਨਹੀਂ ਵਾਪਰਿਆ। ਉਸਨੇ ਇੱਕ ਗੀਤ ਲਿਖਿਆ ਜਿਸ ਵਿੱਚ ਉਸਨੇ ਕਿਹਾ ਕਿ ਸਰਕਾਰਾਂ ਦੇ ਗਲਤ ਹੋਣ ਤੋਂ ਪਹਿਲਾਂ ਕਈ ਵਾਰ ਲੋਕ ਗਲਤ ਹੁੰਦੇ ਨੇ। ਇਸ ਗੀਤ ਵਿੱਚ ਲੋਕਾਂ ਲਈ ਮਿਹਣੇ ਸੀ ਜੋ ਤੀਰ ਵਾਂਗ ਚੁੱਭ ਗਏ। ਉਸਨੇ 11 ਅਪ੍ਰੈਲ 2022 ਨੂੰ ਇਹ ਗੀਤ ਛੱਡਿਆ, ਜਿਸ ਕਰਕੇ ਸੱਤਾ ਧਿਰ ਨੇ ਉਸ ਬਾਰੇ ਕਈ ਤਰ੍ਹਾਂ ਦੇ ਬਿਆਨ ਦਿੱਤੇ, ਕਿਉਂਕਿ ਇਸ ਗੀਤ ਦੇ ਸ਼ਬਦ ਝੱਲਣੇ ਸੌਖੇ ਨਹੀਂ ਸੀ, ਨਾ ਹੀ ਸਰਕਾਰ ਲਈ ਤੇ ਨਾ ਹੀ ਆਵਾਮ ਲਈ। ਤਾਂ ਇਹ ਸੀ ਕਾਂਡ 16ਵਾਂ। ਅਗਲੀ ਵੀਡੀਓ ਵਿੱਚ ਆਪਾਂ ਅਗਲੇ ਕਾਂਡ ਬਾਰੇ ਗੱਲ ਕਰਾਂਗੇ। ਧੰਨਵਾਦ ਜੀ।